ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਟੌਪਿਕ ਹੈਗਾ ਦੇਸੀ ਘਿਓ। ਦੇਸੀ ਘਿਓ ਸਿਰਫ ਇੱਕ ਫੈਟ ਨਹੀਂ ਹੈਗੀ, ਸਗੋਂ ਸਾਡੇ ਬਜ਼ੁਰਗਾਂ ਦਾ ਉਹ ਤਜਰਬਾ ਆ ਜਿਸ ਨੂੰ ਖਾ ਕੇ ਉਹਨਾਂ ਨੇ ਸੌ ਸੌ ਸਾਲ ਦੀਆਂ ਉਮਰਾਂ ਬਿਤਾਈਆਂ ਨੇ। ਪਰ ਅੱਜ ਕੱਲ ਦੇਸੀ ਘਿਓ ਨੂੰ ਆਮ ਫੈਟ ਦੱਸ ਕੇ ਸਾਨੂੰ ਇਸ ਅੰਮ੍ਰਿਤ ਤੋਂ ਦੂਰ ਕੀਤਾ ਜਾ ਰਿਹਾ। ਸਾਨੂੰ ਇਸ ਦੇ ਕੇਵਲ ਤੇ ਕੇਵਲ ਨੁਕਸਾਨ ਦੱਸ ਕੇ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਹੋ ਵੀ ਰਹੇ ਹਾਂ। ਐਵੇਂ ਤਾਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਵੀ ਘਿਓ ਖਾਓ, ਘਿਓ ਖਾਓ, ਪਰ ਦੱਸ ਕੋਈ ਨਹੀਂ ਰਿਹਾ ਗਾਂ ਦਾ ਖਾਣਾ ਜਾਂ ਮੱਝ ਦਾ ਖਾਣਾ, ਕਿਉਂ ਖਾਣਾ, ਕਿਵੇਂ ਖਾਣਾ, ਫਾਇਦਾ ਨੁਕਸਾਨ, ਕਿਹੜੇ ਮੌਸਮ ਵਿੱਚ ਖਾਣਾ, ਕਿਹੜੇ ਵਿੱਚ ਨਹੀਂ ਖਾਣਾ, ਕਿਹੜੀ ਪ੍ਰੋਬਲਮ ਵਿੱਚ ਖਾਣਾ, ਕਿਹੜੀ ਪ੍ਰੋਬਲਮ ਵਿੱਚ ਨਹੀਂ ਖਾਣਾ। ਸ਼ਾਇਦ ਤੁਸੀਂ ਵੀ ਦੇਸੀ ਘਿਓ ਨੂੰ ਇੱਕ ਆਮ ਹੀ ਫੈਟ ਸਮਝਦੇ ਹੋਵੋ, ਪਰ ਮੇਰੀ ਇਹ ਕੁਝ ਕੁ ਮਿੰਟ ਦੀ ਵੀਡੀਓ ਜੇ ਤੁਸੀਂ ਪੂਰੀ ਦੇਖ ਲਈ ਤਾਂ ਦੇਸੀ ਘਿਓ ਪ੍ਰਤੀ ਤੁਹਾਡੀ ਸੋਚ ਬਦਲ ਜੂ, ਤੁਹਾਡਾ ਨਜ਼ਰੀਆ ਬਦਲ ਜੂ। ਆਓ ਇਸ ਦੇਸੀ ਘਿਓ ਨਾਂ ਦੇ ਖਰੇ ਸੋਨੇ ਦੇ ਰਾਜ ਖੋਲੀਏ, ਇਸ ਦੇ ਛੁਪੇ ਹੋਏ ਰਾਜ ਤੋਂ ਪਰਦਾ ਚੱਕੀਏ। ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਵੀਡੀਓ ਨੂੰ ਪਹਿਲਾਂ ਹੀ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਵੀਡੀਓ ਹੈ ਹੀ ਇੰਨੀ ਇੰਟਰਸਟਿੰਗ, ਭੁੱਲ ਸਕਦਾ ਇਨਸਾਨ। ਆਪਣੇ ਕੋਲ ਦੋ ਤਰ੍ਹਾਂ ਦੇ ਦੇਸੀ ਘਿਓ ਮੌਜੂਦ ਨੇ, ਗਾਂ ਦਾ ਤੇ ਮੱਝ ਦਾ। ਪਹਿਲਾਂ ਆਪਾਂ ਇਹਨਾਂ ਦੇ ਨਿਊਟ੍ਰੀਸ਼ਨ ਫੈਕਟ ਦੇਖ ਲਈਏ। ਦੋਵੇਂ ਘਿਓਆਂ ਵਿੱਚ ਨੜਿਨਵੇਂ ਪੁਆਇੰਟ ਪੰਜ ਤੋਂ ਲੈ ਕੇ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਤੱਕ ਫੈਟ ਹੀ ਆ, ਪਰ ਦੋਵਾਂ ਵਿੱਚ ਫੈਟ ਦੇ ਬਾਂਡ ਮਤਲਬ ਕੁਦਰਤੀ ਜੋੜ ਵੱਖਰੇ ਵੱਖਰੇ ਨੇ। ਮੱਝ ਦੇ ਘਿਓ ਵਿੱਚ ਸੈਚੂਰੇਟਡ ਫੈਟ ਦੀ ਮਾਤਰਾ ਗਾਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਆ। ਸੈਚੂਰੇਟਡ ਫੈਟ ਉਹ ਹੁੰਦੀ ਆ ਜੋ ਕਮਰੇ ਦੇ ਤਾਪਮਾਨ ਤੇ ਘਿਓ ਨੂੰ ਸਖਤ ਅਤੇ ਦਾਣੇਦਾਰ ਬਣਾਉਂਦੀ ਆ। ਇਹ ਸਰੀਰ ਨੂੰ ਲੰਮੇ ਸਮੇਂ ਤੱਕ ਚੱਲਣ ਵਾਲੀ ਊਰਜਾ ਦਿੰਦੀ ਆ। ਗਾਂ ਦੇ ਘਿਓ ਵਿੱਚ medium short time fatty acid ਜ਼ਿਆਦਾ ਹੁੰਦੇ ਨੇ। ਇਹ ਫੈਟ ਸਿੱਧਾ ਲੀਵਰ ਵਿੱਚ ਜਾ ਕੇ ਐਨਰਜੀ ਵਿੱਚ ਬਦਲ ਜਾਂਦਾ, ਇਸੇ ਕਰਕੇ ਫੈਟ ਲਾਸ ਵਿੱਚ ਜ਼ਿਆਦਾ ਮਦਦਗਾਰ ਹੁੰਦਾ। ਜੇ ਦੋਵਾਂ ਘਿਓਆਂ ਨੂੰ ਵਿਟਾਮਿਨਾਂ ਦਾ ਖਜ਼ਾਨਾ ਕਹੀਏ ਤਾਂ ਕੁਝ ਗਲਤ ਨਹੀਂ ਹੈਗਾ। ਇਹਨਾਂ ਵਿੱਚ ਚਾਰ ਮੁੱਖ ਵਿਟਾਮਿਨ ਹੁੰਦੇ ਨੇ, A, D, E ਅਤੇ K। ਗਾਂ ਦੇ ਘਿਓ ਵਿੱਚ ਬੀਟਾ ਕੈਰੋਟਿਨ ਨਾਂ ਦਾ ਇੱਕ ਤੱਤ ਹੁੰਦਾ। ਇਸੇ ਤੱਤ ਕਾਰਨ ਗਾਂ ਦਾ ਘਿਓ ਹਲਕਾ ਪੀਲੇ ਰੰਗ ਦਾ ਹੁੰਦਾ। ਬੀਟਾ ਕੈਰੋਟਿਨ ਸਰੀਰ ਵਿੱਚ ਜਾ ਕੇ ਵਿਟਾਮਿਨ A ਬਣਦਾ ਆ। ਇਹ ਅੱਖਾਂ ਦੀ ਰੋਸ਼ਨੀ ਲਈ ਸਮਝੋ ਇੱਕ ਦਵਾਈ ਆ। ਮੱਝ ਦੇ ਘਿਓ ਵਿੱਚ ਵਿਟਾਮਿਨ A ਪਹਿਲਾਂ ਹੀ ਬਣਿਆ ਹੁੰਦਾ, ਤਾਂ ਹੀ ਇਸ ਦਾ ਰੰਗ ਚਿੱਟਾ ਹੁੰਦਾ। ਵਿਟਾਮਿਨ ਡੀ ਦੋਵੇਂ ਘਿਓਆਂ ਵਿੱਚ ਮੌਜੂਦ ਹੁੰਦਾ, ਪਰ ਗਾਂ ਦੇ ਵਿੱਚ ਥੋੜਾ ਜ਼ਿਆਦਾ ਮਾਤਰਾ ਵਿੱਚ ਹੁੰਦਾ। ਇਹ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਤੇ ਛੇਤੀ ਇਨਫੈਕਸ਼ਨ ਹੋਣ ਤੋਂ ਰੋਕਦਾ। ਹੋਰ ਮਾਨਸਿਕ ਸਿਹਤ ਲਈ ਇਹ ਬਹੁਤ ਫਾਇਦੇਮੰਦ ਹੁੰਦਾ। ਵਿਟਾਮਿਨ ਈ ਦੀ ਮਾਤਰਾ ਵੀ ਦੋਵੇਂ ਘਿਓਆਂ ਵਿੱਚ ਹੁੰਦੀ ਆ, ਪਰ ਤਾਜ਼ੇ ਬਣਾਏ ਘਿਓ ਵਿੱਚ ਸਭ ਤੋਂ ਜ਼ਿਆਦਾ ਹੁੰਦੀ ਆ। ਵਿਟਾਮਿਨ ਈ ਇੱਕ ਪ੍ਰਭਾਵਸ਼ਾਲੀ ਐਂਟੀਆਕਸੀਡੈਂਟ ਆ। ਇਹ ਸਕਿਨ ਦੇ ਸੈੱਲਾਂ ਨੂੰ ਬੁੱਢਾ ਹੋਣ ਤੋਂ ਰੋਕਦਾ, ਖੁਸ਼ਕ ਚਮੜੀ ਨੂੰ ਕੁਦਰਤੀ ਤੌਰ ਤੇ ਮੋਇਸਚਰਾਈਜ਼ ਕਰਦਾ, ਸਕਿਨ ਨੂੰ ਗਲੋਇੰਗ ਮਤਲਬ ਚਮਕਦਾਰ ਬਣਾਉਂਦਾ, ਵਾਲ ਝੜਨ ਤੋਂ ਰੋਕਦਾ। ਜਿਹੜਾ ਵਿਟਾਮਿਨ ਕੇ ਆ, ਉਹ ਵੀ ਮੱਝ ਨਾਲੋਂ ਗਾਂ ਦੇ ਘਿਓ ਵਿੱਚ ਜ਼ਿਆਦਾ ਪਾਇਆ ਜਾਂਦਾ। ਵਿਟਾਮਿਨ ਕੇ ਹੀ ਕੈਲਸ਼ੀਅਮ ਨੂੰ ਖੂਨ ਵਿੱਚੋਂ ਕੱਢ ਕੇ ਹੱਡੀਆਂ ਦੇ ਦੰਦਾਂ ਤੱਕ ਭੇਜਦਾ। ਇਸੇ ਕਾਰਨ ਕਰਕੇ ਸਾਡੇ ਬਜ਼ੁਰਗਾਂ ਦੀਆਂ ਹੱਡੀਆਂ ਲੋਹੇ ਵਰਗੀਆਂ ਮਜ਼ਬੂਤ ਹੁੰਦੀਆਂ ਸੀ। ਜੇ ਦੋਵੇਂ ਘਿਓਆਂ ਨੂੰ ਬਣਤਰ ਵਜੋਂ ਦੇਖੀਏ ਤਾਂ ਮੱਝ ਦਾ ਘਿਓ ਦਾਣੇਦਾਰ ਅਤੇ ਸੰਘਣਾ ਹੁੰਦਾ ਅਤੇ ਗਾਂ ਦਾ ਹਲਕਾ। ਐਵੇਂ ਹੀ ਗਾਂ ਦਾ ਘਿਓ ਹਲਕਾ ਹੋਣ ਕਾਰਨ ਪਚਦਾ ਛੇਤੀ ਆ ਅਤੇ ਮੱਝ ਦਾ ਹੈਵੀ ਹੋਣ ਕਰਕੇ ਥੋੜਾ ਟਾਈਮ ਲੈਂਦਾ।
ਮੱਝ ਦੇ ਘਿਓ ਵਿੱਚ ਕੋਲੇਸਟ੍ਰੋਲ ਗਾਂ ਨਾਲੋਂ ਥੋੜਾ ਜ਼ਿਆਦਾ ਹੁੰਦਾ, ਕਿਉਂਕਿ ਮੱਝ ਦੇ ਘਿਓ ਵਿੱਚ ਕੁੱਲ ਫੈਟ ਜ਼ਿਆਦਾ ਹੁੰਦੀ ਆ। ਗਾਂ ਦੇ ਘਿਓ ਵਿੱਚ ਸੀ ਐਲ ਏ ਨਾਂ ਦਾ ਇੱਕ ਫੈਟੀ ਐਸਿਡ ਹੁੰਦਾ, ਜੋ ਸਰੀਰ ਵਿੱਚੋਂ ਬੈਡ ਫੈਟ ਸਾੜਨ ਵਿੱਚ ਮਦਦ ਕਰਦਾ ਅਤੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਆ। ਮੱਝ ਦੇ ਘਿਓ ਵਿੱਚ ਵੀ ਹੁੰਦਾ ਆ, ਪਰ ਗਾਂ ਦੇ ਘਿਓ ਵਿੱਚ ਬਹੁਤ ਜ਼ਿਆਦਾ ਹੁੰਦਾ। ਘਿਓ ਦੀ ਇੱਕ ਹੋਰ ਵੱਡੀ ਖੂਬੀ, ਇਸ ਵਿੱਚ ਬਿਊਟੀਰਿਨ ਨਾਂ ਦਾ ਇੱਕ ਐਸਿਡ ਹੁੰਦਾ। ਉਹ ਸਾਡੀਆਂ ਵੱਡੀਆਂ ਆਂਦਰਾਂ, ਮਤਲਬ ਇੰਟੈਸਟਾਈਨ ਦੇ ਸੈੱਲਾਂ ਦੀ ਮਨਪਸੰਦ ਖੁਰਾਕ ਹੁੰਦੀ ਆ। ਇਸ ਨੂੰ ਖਾ ਕੇ ਗੁੱਡ ਬੈਕਟੀਰੀਆ ਦੀ ਸੰਖਿਆ ਵੱਧਦੀ ਆ। ਗਾਂ ਦਾ ਘਿਓ ਇਸ ਮਾਮਲੇ ਵਿੱਚ ਥੋੜਾ ਅੱਗੇ ਆ। ਹੁਣ ਘਿਓ ਦਾ ਇੱਕ ਹੈਰਾਨੀਜਨਕ ਤੱਥ ਦੱਸਾਂ। ਆਪਾਂ ਸਾਰੇ ਆਪਣੇ ਪਿੰਡਾਂ ਵਿੱਚ ਘਿਓ ਦੀ ਤਸੀਰ ਨੂੰ ਗਰਮ ਸਮਝਦੇ ਹਾਂ, ਪਰ ਨਹੀਂ, ਦੋਵੇਂ ਘਿਓ ਆਯੁਰਵੇਦ ਅਨੁਸਾਰ ਤਸੀਰ ਵਜੋਂ ਠੰਡੇ ਨੇ। ਜਦੋਂ ਵੀ ਸਿੱਧਾ ਖਾਵਾਂਗੇ, ਇਹ ਸਰੀਰ ਨੂੰ ਠੰਡਕ ਹੀ ਦਊਗਾ। ਘਿਓ ਦੀ ਤਸੀਰ ਕਈ ਹਾਲਾਤਾਂ ਵਿੱਚ ਗਰਮ ਹੋ ਸਕਦੀ ਆ। ਜਦੋਂ ਵੀ ਘਿਓ ਨੂੰ ਅਦਰਕ, ਲਸਣ, ਕਾਲੀ ਮਿਰਚ ਜਾਂ ਦਾਲਚੀਨੀ ਪਾ ਕੇ ਉਹਨਾਂ ਨੂੰ ਗਰਮ ਕਰਦੇ ਆ, ਤਾਂ ਘਿਓ ਉਹਨਾਂ ਮਸਾਲਿਆਂ ਦੀ ਗਰਮੀ ਸੋਖ ਲੈਂਦਾ ਆ, ਯਾਨੀ ਕਿ ਉਹ ਜਿਹੜੀ ਵੀ ਚੀਜ਼ ਵਿੱਚ ਮਿਲਦਾ ਆ, ਉਸ ਦਾ ਗੁਣ ਅਪਣਾ ਲੈਂਦਾ। ਜਦੋਂ ਵੀ ਪੰਜੀਰੀ ਜਾਂ ਚੂਰੀ ਬਣਾਉਣ ਵੇਲੇ ਸੁੰਢ ਜਾਂ ਕੋਈ ਹੋਰ ਗਰਮ ਤਸੀਰ ਦੀ ਆਈਟਮ ਮਿਕਸ ਕਰਦੇ ਆ, ਤਾਂ ਕਿ ਉਹ ਠੰਡਾ ਨਹੀਂ ਰਿਹਾ, ਉਹ ਗਰਮ ਹੋ ਗਿਆ। ਉਸ ਦੀ ਤਸੀਰ ਹੁਣ ਗਰਮ ਹੋ ਗਈ। ਜੇ ਘਿਓ ਨੂੰ ਬਾਰ-ਬਾਰ ਗਰਮ ਕੀਤਾ ਜਾਵੇ ਜਾਂ ਉਸ ਨੂੰ ਇੰਨਾ ਉਬਾਲਿਆ ਜਾਵੇ ਕਿ ਉਸ ਦਾ ਰੰਗ ਬਦਲ ਕੇ ਗੂੜਾ ਭੂਰਾ ਹੋ ਜੇ, ਤਾਂ ਸਮਝੋ ਉਸ ਦੇ ਵਿਚਲੇ ਕੁਦਰਤੀ ਠੰਡੇ ਗੁਣ ਨਸ਼ਟ ਹੋ ਗਏ। ਇਹੋ ਜਿਹਾ ਘਿਓ ਪਚਣ ਵਿੱਚ ਵੀ ਭਾਰੀ ਹੋ ਜਾਂਦਾ ਤੇ ਸਰੀਰ ਵਿੱਚ ਗਰਮੀ ਵਧਾ ਸਕਦਾ। ਆਯੁਰਵੇਦ ਕਹਿੰਦਾ ਵੀ ਜਿਵੇਂ ਜਿਵੇਂ ਘਿਓ ਪੁਰਾਣਾ ਹੁੰਦਾ ਜਾਂਦਾ, ਖਾਸ ਕਰਕੇ ਇੱਕ ਸਾਲ ਤੋਂ ਵੱਧ ਪੁਰਾਣਾ, ਉਸ ਦੀ ਤਸੀਰ ਕੁਦਰਤੀ ਤੌਰ ਤੇ ਬਦਲਣੀ ਸ਼ੁਰੂ ਹੋ ਜਾਂਦੀ ਆ। ਪੁਰਾਣਾ ਘਿਓ ਬਹੁਤ ਤਿੱਖਾ ਹੋ ਜਾਂਦਾ, ਮਤਲਬ ਆਯੁਰਵੇਦ ਵੱਲੋਂ ਇਸ ਨੂੰ ਬਲੌਕੇਜ ਖੋਲਣ ਲਈ ਦਵਾਈਆਂ ਵਜੋਂ ਵਰਤਿਆ ਜਾਣ ਲੱਗ ਜਾਂਦਾ, ਪਰ ਤਸੀਰ ਇਸ ਦੀ ਤਾਜ਼ੇ ਘਿਓ ਵਰਗੀ ਠੰਡੀ ਨਹੀਂ ਰਹਿੰਦੀ। ਉਦਾਹਰਨ ਵਜੋਂ ਸਮਝ ਲਓ ਵੀ ਘਿਓ ਇੱਕ ਟੈਕਸੀ ਗੱਡੀ ਵਾਂਗ ਆ, ਜਿਹੜੀ ਵੀ ਸਵਾਰੀ ਚੜੀ ਉਹੀ ਉਸ ਦੀ ਮਾਲਕ। ਜੇ ਇਸ ਵਿੱਚ ਗਰਮ ਜਾਇਫਲ, ਲੌਂਗ ਜਾਂ ਹੋਰ ਕੋਈ ਗਰਮ ਆਈਟਮ ਬੈਠ ਗਈ, ਤਾਂ ਇਹ ਸਰੀਰ ਵਿੱਚ ਅੱਗ ਵਾਂਗ ਗਰਮੀ ਪੈਦਾ ਕਰ ਦੂ। ਇਸੇ ਲਈ ਪਹਿਲਾਂ ਬਜ਼ੁਰਗ ਸਰਦੀਆਂ ਵਿੱਚ ਘਿਓ ਨੂੰ ਗਰਮ ਮਸਾਲਿਆਂ ਨਾਲ ਮਿਲਾ ਕੇ ਖਾਂਦੇ ਸੀ ਅਤੇ ਗਰਮੀਆਂ ਵਿੱਚ ਦਾਲ ਰੋਟੀ ਦੇ ਉੱਪਰੋਂ ਪਾ ਕੇ ਖਾਂਦੇ ਸੀ। ਜਿਵੇਂ ਗਾਂ ਅਤੇ ਮੱਝ ਦੇ ਘਿਓ ਵਿੱਚ ਨਿਊਟ੍ਰੀਸ਼ਨ ਫੈਕਟ ਵੱਲੋਂ ਕਾਫੀ ਅੰਤਰ ਆ, ਉਸੇ ਤਰ੍ਹਾਂ ਨਾ ਦੋਵਾਂ ਘਿਓਆਂ ਨੂੰ ਖਾਣ ਦਾ ਤਰੀਕਾ, ਸਮਾਂ ਅਤੇ ਮੌਸਮ ਅਲੱਗ-ਅਲੱਗ ਆ। ਜਿਵੇਂ ਪਹਿਲਾਂ ਦੱਸਿਆ ਵੀ ਗਰਮੀਆਂ ਵਿੱਚ ਦਾਲ ਰੋਟੀ ਦੇ ਉੱਪਰੋਂ ਪਾ ਕੇ ਖਾਣ 'ਚ ਸਭ ਤੋਂ ਵਧੀਆ ਤਰੀਕਾ ਆ। ਐਵੇਂ ਇੱਕ ਤਾਂ ਇਹਦੇ ਵਿਟਾਮਿਨ ਨਹੀਂ ਨਸ਼ਟ ਹੁੰਦੇ, ਦੂਜਾ ਪੇਟ ਬਹੁਤ ਸਹੀ ਤਰੀਕੇ ਨਾਲ ਸਾਫ਼ ਹੁੰਦਾ, ਤੀਜਾ ਚਮੜੀ ਨੂੰ ਚਮਕਦਾਰ ਬਣਾਉਂਦਾ ਆ, ਨਾ ਹੀ ਫਿਰ ਤਸੀਰ ਬਦਲਦੀ ਆ। ਆਯੁਰਵੇਦ ਮੁਤਾਬਕ ਮੌਸਮ ਦੇ ਹਿਸਾਬ ਨਾਲ ਘਿਓ ਦੀ ਚੋਣ ਕਰਨੀ ਜ਼ਰੂਰੀ ਆ। ਮੱਝ ਦਾ ਘਿਓ ਹਮੇਸ਼ਾ ਸਰਦੀਆਂ ਵਿੱਚ ਖਾਣਾ ਚਾਹੀਦਾ, ਕਿਉਂਕਿ ਸਰਦੀਆਂ ਵਿੱਚ ਸਾਡਾ ਮੈਟਾਬੋਲਿਜ਼ਮ ਵੀ ਤੇਜ਼ ਹੋ ਜਾਂਦਾ। ਦੂਜਾ, ਸਰਦੀਆਂ ਵਿੱਚ ਸਰੀਰ ਨੂੰ ਗਰਮੀ ਅਤੇ ਮਜ਼ਬੂਤੀ ਦੀ ਲੋੜ ਹੁੰਦੀ ਆ। ਇਸ ਨੂੰ ਪੰਜੀਰੀ, ਪਿੰਨੀਆਂ ਬਣਾ ਕੇ ਜਾਂ ਗਰਮ ਦੁੱਧ ਨਾਲ ਵੀ ਲੈ ਸਕਦੇ ਆ। ਸਰਦੀਆਂ ਵਿੱਚ ਖਾਧਾ ਮੱਝ ਦਾ ਘਿਓ ਜੋੜਾਂ ਵਿੱਚ ਖੁਸ਼ਕੀ ਵੀ ਨਹੀਂ ਪੈਦਾ ਹੋਣ ਦਿੰਦਾ। ਅੱਗੇ ਗਰਮੀਆਂ ਵਿੱਚ ਹਮੇਸ਼ਾ ਗਾਂ ਦੇ ਘਿਓ ਦਾ ਹੀ ਸੇਵਨ ਕਰਨਾ ਚਾਹੀਦਾ। ਹਲਕਾ ਤੇ ਤਸੀਰ ਠੰਡੀ ਹੋਣ ਕਰਕੇ ਸਰੀਰ ਵਿੱਚ ਗਰਮੀ ਨਹੀਂ ਹੁੰਦੀ।
ਲੂ ਮਤਲਬ ਹੀਟ ਸਟ੍ਰੋਕ ਤੋਂ ਵੀ ਬਚਾ ਰਹਿੰਦਾ। ਰੋਟੀਆਂ ਤੇ ਚੋਪੜ ਕੇ ਜਾਂ ਇੱਕ ਚਮਚ ਸਵੇਰੇ ਖਾਲੀ ਪੇਟ ਗਾਂ ਦਾ ਘਿਓ ਲੈ ਸਕਦੇ ਹਾਂ। ਖਾਲੀ ਪੇਟ ਲਿੱਤਾ ਹੋਇਆ ਘਿਓ ਪੂਰੇ ਸਰੀਰ ਦੀ ਡਿਟੌਕਸੀਫਿਕੇਸ਼ਨ ਕਰੂਗਾ ਅਤੇ ਕਬਜ਼ ਤੋਂ ਵੀ ਰਾਹਤ ਦੇਊਗਾ। ਦੁਪਹਿਰੇ ਵੀ ਗਾਂ ਜਾਂ ਮੱਝ ਦਾ ਘਿਓ ਲੈ ਸਕਦੇ ਹਾਂ, ਪਰ ਉੱਪਰੋਂ ਪਾ ਕੇ। ਹਾਂ, ਜੇ ਨੀਂਦ ਦੀ ਪ੍ਰੋਬਲਮ ਆ ਤਾਂ ਰਾਤ ਨੂੰ ਵੀ ਦੁੱਧ ਨਾਲ ਮੱਝ ਦਾ ਦੇਸੀ ਘਿਓ ਇੱਕ ਜਾਂ ਦੋ ਚਮਚ ਲੈ ਸਕਦੇ ਹੋ। ਘਿਓ ਤੋਂ ਤੁਰੰਤ ਬਾਅਦ ਕਦੇ ਠੰਡਾ ਪਾਣੀ ਨਹੀਂ ਪੀਣਾ ਹੁੰਦਾ। ਜੇ ਪਾਣੀ ਪੀਣਾ ਪੈ ਜੇ ਤਾਂ ਹਮੇਸ਼ਾ ਕੋਸਾ ਪੀਣਾ। ਬਰਸਾਤ ਦੇ ਮੌਸਮਾਂ ਵਿੱਚ ਸਾਡਾ ਪਾਚਨ ਹੌਲੀ ਹੋ ਜਾਂਦਾ। ਇਸ ਮੌਸਮ ਵਿੱਚ ਸਿਰਫ ਗਾਂ ਦਾ ਹਲਕਾ ਘਿਓ ਹੀ ਵਰਤਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਵੀ ਕਿਹੜੀ ਕਿਹੜੀ ਪ੍ਰੋਬਲਮ ਵਿੱਚ ਘਿਓ ਖਾਣਾ ਚਾਹੀਦਾ, ਕਿਹੜੀ ਕਿਹੜੀ ਵਿੱਚ ਨਹੀਂ ਖਾਣਾ ਚਾਹੀਦਾ। ਫਸਟ ਤੇ ਬੁਖਾਰ ਦੀ ਹਾਲਤ ਵਿੱਚ ਘਿਓ ਦਾ ਸੇਵਨ ਬਿਲਕੁਲ ਨਹੀਂ ਕਰਨਾ, ਕਿਉਂਕਿ ਉਸ ਸਮੇਂ ਸਾਡਾ ਸਰੀਰ ਕਿਸੇ ਵੀ ਹੈਵੀ ਵਸਤੂ ਨੂੰ ਪਚਾਉਣ ਦੀ ਹਾਲਤ ਵਿੱਚ ਨਹੀਂ ਹੁੰਦਾ। ਅਗਰ ਲੀਵਰ ਫੈਟੀ ਹੈ ਜਾਂ ਪੀਲੀਆ ਹੋਇਆ ਤਾਂ ਵੀ ਘਿਓ ਨਾ ਖਾਓ, ਕਿਉਂਕਿ ਲੀਵਰ ਹੀ ਖਾਣੇ ਨੂੰ ਮੈਟਾਬੋਲਾਈਜ਼ ਕਰਨ ਦਾ ਮੁੱਖ ਕੇਂਦਰ ਆ। ਬਿਮਾਰ ਲੀਵਰ ਤੇ ਘਿਓ ਦਾ ਵਾਧੂ ਬੋਝ ਪਾਉਣ ਨਾਲ ਨੁਕਸਾਨ ਹੋ ਸਕਦਾ। ਜੇ ਖਾਂਸੀ, ਜ਼ੁਕਾਮ, ਬਲਗਮ ਜਾਂ ਸਾਈਨਸ ਦੀ ਗੰਭੀਰ ਸਮੱਸਿਆ ਆ ਤਾਂ ਵੀ ਘਿਓ ਕਿਸੇ ਵੀ ਤਰ੍ਹਾਂ ਨਾ ਖਾਓ, ਕਿਉਂਕਿ ਘਿਓ ਬਲਗਮ ਅਤੇ ਰੇਸ਼ੇ ਨੂੰ ਹੋਰ ਸੰਘਣਾ ਕਰ ਸਕਦਾ। ਜੇ ਤੁਹਾਡਾ ਪੇਟ ਲਗਾਤਾਰ ਖਰਾਬ ਰਹਿੰਦਾ ਜਾਂ ਪੇਟ ਭਰਿਆ ਰਹਿੰਦਾ, ਸਵੇਰੇ ਉੱਠ ਕੇ ਅਕਸਰ ਜੀਭ ਤੇ ਚਿੱਟੀ ਤਹਿ ਜਮੀ ਰਹਿੰਦੀ ਆ, ਤਾਂ ਇਹ ਸੰਕੇਤ ਆ ਕਿ ਤੁਹਾਡੇ ਸਰੀਰ ਵਿੱਚ ਪਹਿਲਾਂ ਵਾਲੀ ਖੁਰਾਕ ਹੀ ਨਹੀਂ ਪਚੀ ਹਲੇ। ਅਜਿਹੀ ਹਾਲਤ ਵਿੱਚ ਘਿਓ ਖਾਣਾ ਸਰੀਰ ਵਿੱਚ ਆਮ ਟੌਕਸਿਨਸ ਵਧਾ ਸਕਦਾ। ਹਾਲਾਂਕਿ ਘਿਓ ਦਿਲ ਦੀ ਸਿਹਤ ਲਈ ਬਹੁਤ ਚੰਗਾ ਹੁੰਦਾ, ਪਰ ਜੇ ਨਾੜਾਂ ਵਿੱਚ ਪਹਿਲਾਂ ਹੀ ਬਲੌਕੇਜ ਆ ਜਾਂ ਤੁਹਾਡਾ ਫਿਜ਼ੀਕਲ ਐਕਟੀਵਿਟੀ ਲੈਵਲ ਨਹੀਂ ਹੈਗਾ, ਕੋਈ ਕਸਰਤ ਨਹੀਂ ਕਰਦੇ, ਤਾਂ ਵੀ ਉਸ ਨੂੰ ਭਾਰੀ ਘਿਓ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ। ਇੱਕ ਕੁਝ ਕੁ ਹੋਰ ਚੀਜ਼ਾਂ ਨੇ ਜਿਹੜੀਆਂ ਘਿਓ ਨਾਲ ਮਿਲਾ ਕੇ ਬਿਲਕੁਲ ਨਹੀਂ ਖਾਣੀਆਂ ਚਾਹੀਦੀਆਂ, ਉਹ ਵੀ ਸਾਂਝੀਆਂ ਕਰ ਦਿੰਨਾ। ਘਿਓ ਨਾਲ ਕਦੇ ਵੀ ਸ਼ਹਿਦ ਨਹੀਂ ਮਿਲਾ ਕੇ ਖਾਣਾ ਹੈਗਾ। ਆਯੁਰਵੇਦ ਵਿੱਚ ਇਸ ਨੂੰ ਧੀਮਾ ਜ਼ਹਿਰ ਮਤਲਬ ਸਲੋ ਪੁਆਇਜ਼ਨ ਕਿਹਾ ਜਾਂਦਾ। ਸਿੱਧਾ ਘਿਓ ਜਾਂ ਘਿਓ ਪਾ ਕੇ ਖਾਧੇ ਖਾਣੇ ਨਾਲ ਕਦੇ ਵੀ ਤੁਰੰਤ ਬਾਅਦ ਠੰਡਾ ਪਾਣੀ ਜਾਂ ਆਈਸਕ੍ਰੀਮ ਨਹੀਂ ਖਾਣੀ ਹੈਗੀ। ਐਵੇਂ ਕਰਨਾ ਗਲੇ ਅਤੇ ਨਾੜਾਂ ਲਈ ਬਹੁਤ ਗਲਤ ਮੰਨਿਆ ਜਾਂਦਾ। ਤਾਂ ਆਖਰ ਵਿੱਚ ਸਿਰਫ ਗੱਲ ਐਨੀ ਕੁ ਆ ਕਿ ਸਾਡੀ ਵਿਰਾਸਤ, ਸਾਡੇ ਬਜ਼ੁਰਗਾਂ ਦਾ ਦੇਸੀ ਘਿਓ ਖਾਣਾ ਕੋਈ ਮਾਮੂਲੀ ਚੀਜ਼ ਨਹੀਂ ਹੈਗੀ ਸੀ, ਬਲਕਿ ਸਿਹਤ ਦਾ ਖਜ਼ਾਨਾ ਸੀ। ਅਸੀਂ ਪੱਛਮੀ ਦੇਸ਼ਾਂ ਦੀ ਨਕਲ ਕਰਦੇ ਕਰਦੇ ਇਹਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਅੱਜ ਸਾਇੰਸ ਵੀ ਉਹੀ ਗੱਲਾਂ ਮੰਨ ਰਹੀ ਹੈ ਜੋ ਸਾਡੇ ਬਜ਼ੁਰਗ ਸਦੀਆਂ ਤੋਂ ਖਾਂਦੇ ਆ ਰਹੇ ਨੇ। ਸੋ ਜੇ ਤੁਹਾਨੂੰ ਲੱਗਾ ਕਿ ਅੱਜ ਦੀ ਵੀਡੀਓ ਨੇ ਘਿਓ ਪ੍ਰਤੀ ਤੁਹਾਡੀ ਸੋਚ ਬਦਲੀ ਆ, ਤਾਂ ਇਹ ਸਿਰਫ ਆਪਣੇ ਤੱਕ ਨਾ ਰੱਖਿਓ, ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਚਾਹੇ ਇੱਕ ਦੋਸਤ ਜਾਂ ਇੱਕ ਰਿਸ਼ਤੇਦਾਰ ਨੂੰ ਕਰਨਾ, ਖਾਸ ਕਰਕੇ ਉਹਨਾਂ ਨੂੰ ਜੋ ਘਿਓ ਖਾਣ ਤੋਂ ਡਰਦੇ ਨੇ। ਤੁਹਾਡਾ ਇੱਕ ਲਾਈਕ ਸ਼ੇਅਰ ਮੈਨੂੰ ਹੌਸਲਾ ਦਿੰਦਾ ਕਿ ਮੈਂ ਇਹੋ ਜਿਹੇ ਵਿਸ਼ਿਆਂ ਤੇ ਹੋਰ ਵੀਡੀਓ ਲੈ ਕੇ ਆਵਾਂ। ਯਾਦ ਰੱਖਿਓ, ਸਿਹਤਮੰਦ ਰਹਿਣਾ ਕੋਈ ਮੰਜ਼ਿਲ ਨਹੀਂ ਹੈਗੀ, ਇਹ ਇੱਕ ਸਫ਼ਰ ਆ, ਚੱਲਦੇ ਹੀ ਰਹਿਣਾ ਪੈਂਦਾ ਇਹਦੇ ਵਿੱਚ। ਘਿਓ ਖਾਂਦੇ ਰਹੋ, ਸਰੀਰਕ ਮਿਹਨਤ ਕਰਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਖਾਓ ਹੈਲਥੀ, ਰਹੋ ਹੈਲਥੀ। ਧੰਨਵਾਦ।